ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਹਲਕੇ ਦੇ ਪਿੰਡ ਡਿੱਬੀਪੁਰਾ ਤੋਂ। ਦੱਸ ਦਈਏ ਕਿ ਅੱਜ ਕੱਲ ਦੇ ਜਿਹੜੇ ਹਾਲਾਤ ਚੱਲ ਰਹੇ ਹੈ, ਉਹਨਾਂ ਹਾਲਾਤਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਪਿੰਡਾਂ ਦੇ ਵਿੱਚ ਸਹਿਮੇ ਹੋਏ ਜ਼ਰੂਰ ਦਿਖਾਈ ਦਿੰਦੇ ਆ। ਇਸੇ ਤਰ੍ਹਾਂ ਹੀ ਜੇਕਰ ਗੱਲ ਕੀਤੀ ਜਾਵੇ, ਬੀਤੀ ਰਾਤ ਦੱਸਦੇ ਹੈ ਕਿ ਦੋ ਮੋਟਰਸਾਈਕਲਾਂ ਤੇ ਤਿੰਨ ਲੋਕ ਸਵਾਰ ਹੋ ਕੇ ਪਿੰਡ ਡਿੱਬੀਪੁਰਾ ਦੇ ਵਿੱਚ ਪਹੁੰਚਦੇ ਹੈ। ਇਹ ਕਿਸ ਮਕਸਦ ਨਾਲ ਪਹੁੰਚੇ ਹੈ ਜਾਂ ਨਹੀਂ, ਇਹ ਤਾਂ ਨਹੀਂ ਪਤਾ, ਲੇਕਿਨ ਇੱਕ ਮੋਟਰਸਾਈਕਲ ਇੱਧਰ ਤਸਵੀਰਾਂ 'ਚ ਮੈਂ ਕਹਾਂਗਾ ਦਿਖਾਓ, ਇੱਕ ਮੋਟਰਸਾਈਕਲ ਜਿਸ ਦਾ ਨੰਬਰ ਹੈਗਾ ਪੀ ਬੀ ਪੰਦਰਾਂ ਐਕਸ ਸੈਂਤੀ ਚੁਰੰਜਾ, ਪੀ ਬੀ ਪੰਦਰਾਂ ਐਕਸ ਸੈਂਤੀ ਚੁਰੰਜਾ ਨੰਬਰ ਦਾ ਇੱਕ ਮੋਟਰਸਾਈਕਲ ਜਿਹੜਾ ਹੈਗਾ ਉਹ ਲਾਵਾਰਸ ਹਾਲਾਤਾਂ ਦੇ ਵਿੱਚ ਇੱਥੇ ਛੱਡ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਪਿੰਡ ਦੀ ਇਹ ਗਲੀ ਹੈ, ਪਿੰਡ ਦੀ ਮੇਨ ਗਲੀ ਹੈ, ਜਿਸ ਦੇ ਵਿੱਚ ਇਹ ਮੋਟਰਸਾਈਕਲ ਜਿਹੜਾ ਹੈਗਾ ਲਵਾਰਿਸ ਹਾਲਾਤਾਂ ਦੇ ਵਿੱਚ ਅ, ਮਿਲਿਆ ਹੈਗਾ। ਤਾਂ ਇਸ ਦੀ ਸੂਚਨਾ ਜਿਹੜੀ ਹੈ ਉਹ ਥਾਣਾ ਸਿਟੀ ਜਲਾਲਾਬਾਦ ਔਰ ਥਾਣਾ ਅਬੋਹਰ ਨੂੰ ਵੀ ਦੇ ਦਿੱਤੀ ਗਈ ਹੈ, ਕਿਉਂਕਿ ਇਸ ਦਾ ਨੰਬਰ ਜਿਹੜਾ ਹੈ ਉਹ ਅਬੋਹਰ ਦਾ ਹੈਗਾ। ਤਾਂ ਅ, ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਸ਼ੱਕੀ ਮਾਮਲਾ ਕਿਉਂ ਜਾਪਦਾ ਹੈ? ਕਿਉਂਕਿ ਇਸ ਦਾ ਲੌਕ ਜਿਹੜਾ ਹੈਗਾ ਉਹ ਵੀ ਟੁੱਟਿਆ ਹੋਇਆ ਔਰ ਇਸ ਤੋਂ ਇਲਾਵਾ ਚਾਰਜਿੰਗ ਜਿਹੜਾ ਹੁੰਦਾ ਹੈ, ਅ, ਜੋ ਅ, ਇਸ ਦੀ ਵਾਇਰ ਹੁੰਦੀ ਹੈ ਉਹ ਵੀ ਕੱਟੀਆਂ ਹੋਈਆਂ ਇਸ ਨੂੰ ਸਟਾਰਟ ਕਰਨ ਦੇ ਲਈ, ਤਾਂ ਟੈਂਕੀ ਦਾ ਢੱਕਣ ਜਿਹੜਾ ਹੈਗਾ ਉਹ ਵੀ ਤੋੜਿਆ ਹੋਇਆ ਹੈ। ਤਾਂ ਇਸ ਤੋਂ ਜਿਹੜਾ ਕੀ ਹੈ ਮਾਮਲਾ ਸ਼ੱਕੀ ਜਾਪਦਾ ਹੈ ਕਿ ਇਹ ਮੋਟਰਸਾਈਕਲ ਜਿਹੜਾ ਹੈਗਾ ਹੈ, ਇਹ ਚੋਰੀ ਦਾ ਵੀ ਹੋ ਸਕਦਾ ਹੈ। ਤਾਂ ਦੱਸਿਆ ਜਾਂਦਾ ਹੈ ਕਿ ਦੋ ਮੋਟਰਸਾਈਕਲਾਂ ਤੇ ਲੋਕ, ਤਿੰਨ ਲੋਕ ਸਵਾਰ ਹੋ ਕੇ ਆਉਂਦੇ ਹੈ ਔਰ ਇਹ ਮੋਟਰਸਾਈਕਲ ਇੱਥੇ ਹੀ ਛੱਡ ਕੇ ਜਿਹੜਾ ਇੱਥੋਂ ਚਲੇ ਜਾਂਦੇ ਆ। ਤਾਂ ਹੁਣ ਗੱਲ ਕਰਦੇ ਹਾਂ ਅਸੀਂ ਪਿੰਡ ਵਾਸੀਆਂ ਦੇ ਨਾਲ, ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ ਕੀ ਕਹਿਣਾ ਇਸ ਮਾਮਲੇ ਤੇ ਪਿੰਡ ਵਾਸੀਆਂ ਦਾ। ਜੀ ਭਾਜੀ, ਕੀ ਕਹਿਣਾ ਤੁਹਾਡਾ ਇਸ ਮਾਮਲੇ ਤੇ?
ਆਜੋ, ਦੱਸੋ।
ਆਜੋ ਬਾਈ, ਆਜੋ, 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 ਆਜੋ। ਅੱਛਾ, ਤੁਸੀਂ ਵੇਖਿਆ ਰਾਤੀ?
ਮੈਂ ਤਾਂ ਇਸੇ ਗੇਟ ਕੋਲੇ।
ਅੱਛਾ।
ਤੇ ਜਿਹੜੇ ਨਾ ਇਹ ਮੋੜ ਤੇ ਮੋਟਰਸਾਈਕਲ ਰੁਕਿਆ, ਮੈਂ ਉਹਦੇ ਗੇਟ ਕੋਲ ਸੀ ਖੜਾ ਸੀਗਾ, ਮੈਂ ਰੱਬੂ ਬਾਹਰ ਨਿਕਲਿਆ।
ਆ, ਉੱਤੇ ਕਰੋ ਇਹਨੂੰ ਮਾਈਕ ਨੇੜੇ। ਹਾਂ। ਅੱਛਾ। ਹਾਂ।
ਫਿਰ ਦੂਜੇ ਨੰਬਰ ਆਪਦਾ ਡਰਦਾ ਮਾਰਿਆ, ਜਦੋਂ ਮੋਟਰਸਾਈਕਲ ਸਟਾਰਟ ਕੀਤਾ, ਹੱਥੇ ਕਾਪਾ ਸੀ ਕੁਛ ਸੀ ਉਹਨਾਂ ਦੇ, ਮੈਂ ਅੰਦਰ ਚੁੱਪ ਵੜ ਗਿਆ।
ਹਾਂ। ਅੱਛਾ। ਕਿੰਨੇ ਜਣੇ ਸੀਗੇ?
ਹਾਂਜੀ, ਆਪਦੇ ਡਰਦੇ ਪਰ। ਚਾਰ ਜਣੇ।
ਚਾਰ ਜਣੇ ਸੀਗੇ?
ਹਾਂਜੀ ਹਾਂਜੀ।
ਕਿੰਦੇ ਤੇ?
ਮੋਟਰਸਾਈਕਲ ਤੇ।
ਦੋ ਮੋਟਰਸਾਈਕਲਾਂ ਤੇ?
ਹਾਂ, ਇਹ ਠੱਲ ਗਏ, ਉਹ ਲੈ ਗਏ।
ਅੱਛਾ, ਇੱਕ ਇਹ ਮੋਟਰਸਾਈਕਲ ਇੱਥੇ ਖੜਾ ਕਰਕੇ ਬਾਕੀ ਲੈ ਗਏ।
ਹਾਂਜੀ, ਭੱਜ ਗਏ।
ਤੇ ਕਿੰਨੇ ਕੁ ਵਜੇ ਦਾ ਟਾਈਮ ਹੈ?
ਇਹ ਬਾਰਾਂ ਵਜੇ ਤੋਂ ਬਾਅਦ ਦੀ ਗੱਲ ਆ।
ਬਾਰਾਂ ਵਜੇ ਤੋਂ ਬਾਅਦ ਦੀ ਗੱਲ ਹੈ।
ਹਾਂ।
ਠੀਕ ਹੈ।
ਹਾਂਜੀ।
ਤੁਸੀਂ ਇਸੇ ਪਿੰਡ ਰਹਿੰਦੇ ਹੋ? ਕਿੱਥੇ ਘਰ ਤੁਹਾਡਾ?
ਹਾਂ, ਡੀ ਵੀ ਆਪਣਾ ਘਰ ਨਾਲ ਦਾ।
ਨਾਲ ਹੀ ਹੈ। ਤੇ ਫਿਰ ਤੁਸੀਂ ਵੇਖਿਆ ਕੀ ਆਪਦੇ?
ਹਾਂ, ਗੁਰਦੁਆਰਾ। ਹਾਂ ਹਾਂ, ਮੈਂ ਤੇ ਗੇਟ ਕੋਲ ਵੇਖਿਆ, ਅੰਮ੍ਰਿਤਸਰ ਦੇ ਬੰਦੇ ਨੇ।
ਹਾਂ। ਹਾਂ।
ਇਹ ਨਹੀਂ ਆਪਣਾ ਪਤਾ ਬੰਦੇ ਕਿੱਥੋਂ ਦੇ ਨੇ, ਕਿਹੜੇ ਪਿੰਡ ਦੇ ਨੇ, ਕਿਹੜੇ ਪਿੰਡ ਦੇ ਨਹੀਂ ਹੈਗੇ।
ਅੱਛਾ।
ਹਾਂਜੀ ਹਾਂਜੀ।
ਅਣਪਛਾਤੇ ਬੰਦੇ ਸੀ।
ਅੰਮ੍ਰਿਤਸਰ ਦੇ ਬੰਦੇ।
ਤੇ ਕਿੰਨੇ ਅ, ਚਾਰ ਲੋਕ ਸੀ?
ਹਾਂ, ਚਾਰ ਲੋਕ ਸੀਗੇ।
ਹਾਂ।
ਹਾਂਜੀ ਹਾਂਜੀ।
ਤਾਂ ਬਿਲਕੁਲ ਹੋਰ ਵੀ ਲੋਕਾਂ ਨਾਲ ਗੱਲ ਕਰਦੇ ਆ। ਬਾਈ, ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਨਾਲ ਲਵਾਰਸ ਮੋਟਰਸਾਈਕਲ, ਕੋਈ ਕਾਂਡ ਵੀ ਕੀਤਾ ਹੋ ਸਕਦਾ, ਚੋਰੀ ਦਾ ਵੀ ਹੋ ਸਕਦਾ?
ਜੀ ਸਰ, ਇਹ ਕੋਈ ਪਤਾ ਲੱਗਦਾ ਹੈ ਕਿ ਪਿੱਛੇ ਕਾਂਡ ਕੋਈ ਬੰਦੇ ਦਾ ਕਰ ਆਏ ਹੋਣ ਜਾਂ ਕੋਈ ਚੋਰੀ ਦਾ ਮਸਲਾ ਕੀਤਾ ਹੋਣੇ ਜਾਂ ਕੋਈ ਵੱਡਾ ਡਾਕਾ ਮਾਰ ਕੇ ਆਇਆ ਹੋਣੇ।
ਹੂੰ।
ਹਿਸਾਬ ਲਾ ਲਓ, ਡਿੱਬੀਪੁਰ ਦੇ ਵਿੱਚ ਇੱਥੇ ਸਾਹਮਣੇ ਮੇਨ ਗਲੀ ਦੇ ਵਿੱਚ ਠੱਲ ਗਏ ਨੇ। ਇੱਥੇ ਗਰੀਬ ਜਨਤਾ ਹੈ, ਜਾਂ ਕਿਸੇ ਦੇ ਵੀ ਪੇਟੇ ਪੈ ਜਾਵੇ ਜਾਂ ਕੋਈ ਵੀ ਕਹਿ ਸਕਦਾ ਹੈ ਭਾਈ ਇਹਨੇ ਚੋਰੀ ਕਰਕੇ ਲਿਆਂਦਾ, ਇੱਥੇ ਗਰੀਬ ਜਨਤਾ ਦੇ ਤਾਂ ਬੁਰੇ ਹਾਲ ਹੋ ਜਾਣਗੇ ਜੀ।
ਹਾਂ।
ਸਰ, ਇਹੋ ਗੱਲ ਏ, ਮੰਨ ਲਓ ਸਰਪੰਚ ਨਹੀਂ ਚੰਨੋ ਬਾਈ ਦੇ ਘਰ ਦੇ ਸਾਹਮਣੇ ਖੜੇ ਅਸੀਂ ਜੀ। ਹਾਂਜੀ, ਬਕਾਇਦਾ ਕੈਮਰੇ ਖੜੇ ਨੇ, ਬਕੈ- ਕੈਮਰਿਆਂ ਦੇ ਵਿੱਚ ਵੇਖਿਆ ਜਾਵੇ ਤਾਂ ਰਾਤ ਬਾਰਾਂ ਵਜੇ ਲਾਈਟ ਗਈ ਸੀ, ਲਾਈਟ ਦੇ ਸਮੇਂ ਤੇ ਰਾਤ ਨੂੰ ਆਏ ਤੇ ਚਾਰ ਲੋਕ ਇੱਥੇ ਮੋਟਰਸਾਈਕਲ ਠੱਲ ਕੇ ਚਲੇ ਗਏ ਨੇ ਜੀ। ਸਰ, ਅਸੀਂ ਇਹੋ ਕਹਿਣਾ ਚਾਹੁੰਦੇ ਹਾਂ।
ਜੀ ਜੀ, ਤਾਂ ਬਿਲਕੁਲ ਦੱਸ ਦਈਏ ਕਿ ਇਹ ਮੋਟਰਸਾਈਕਲ ਹੈ, ਤਸਵੀਰਾਂ ਤੁਹਾਨੂੰ ਮੋਟਰਸਾਈਕਲ ਦੀਆਂ ਦਿਖਾ ਰਹੇ ਹਾਂ। ਰਾਇਲ Enfield ਬੁਲਟ ਹੈ, ਪੀ ਬੀ ਪੰਦਰਾਂ ਐਕਸ ਸੈਂਤੀ ਚੁਰੰਜਾ ਇਸ ਦਾ ਨੰਬਰ ਹੈਗਾ। ਤਾਂ ਦੱਸ ਦਈਏ ਕਿ ਇਸ ਦਾ ਲੌਕ ਜਿਹੜਾ ਹੈਗਾ ਉਹ ਵੀ ਟੁੱਟਿਆ ਹੋਇਆ ਹੈ ਔਰ ਸ਼ੱਕੀ ਮਾਮਲਾ ਜਾਪਦਾ ਹੈ। ਦੱਸਦੇ ਆ ਕਿ ਚਾਰ ਲੋਕ ਆਂਦੇ ਆ ਦੋ ਮੋਟਰਸਾਈਕਲਾਂ ਤੇ ਅਤੇ ਇਸ ਮੋਟਰਸਾਈਕਲ ਨੂੰ ਇੱਥੇ ਹੀ ਛੱਡ ਕੇ ਜਿਹੜਾ ਹੈਗਾ ਇੱਥੋਂ ਫਰਾਰ ਹੋ ਜਾਂਦੇ ਆ। ਇੱਕ ਸ਼ਖਸ ਨੇ ਇਹਨਾਂ ਨੂੰ ਦੇਖਿਆ ਵੀ ਹੈ। ਮੋਟਰਸਾਈਕਲ ਦੀ ਟੈਂਕੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਟੈਂਕੀ ਦਾ ਟਾਪਾ ਜਿਹੜਾ ਹੈਗਾ ਉਹ ਵੀ ਅ, ਟੈਂਕੀ ਦਾ ਢੱਕਣ ਜਿਹੜਾ ਉਹ ਵੀ ਟੁੱਟਿਆ ਹੋਇਆ ਹੈ। ਤਾਂ ਪਿੰਡ ਦੇ ਲੋਕ ਇੱਥੇ ਮੌਜੂਦ ਹੈਗੇ ਆ ਜੋ ਸਵੇਰ ਤੋਂ ਹੀ ਇੱਥੇ ਇਕੱਠਾ ਹੋਏ ਆ। ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੇ ਪੁਲਿਸ ਨੂੰ ਪੁਲਿਸ ਨੂੰ ਇਤਲਾਹ ਦਿੱਤੀ ਹੈ ਨਾ, ਪੁਲਿਸ ਨੂੰ ਵੀ ਇਤਲਾਹ ਦੇ ਦਿੱਤੀ ਹੈ, ਲੇਕਿਨ ਹਜੇ ਤੱਕ ਇੱਥੇ ਕੋਈ ਵੀ ਨਹੀਂ ਪਹੁੰਚਿਆ। ਤਾਂ ਇਸ ਵੀਡੀਓ ਨੂੰ ਸ਼ੇਅਰ ਜਿਹੜਾ ਹੈਗਾ ਉਹ ਜ਼ਰੂਰ ਕਰ ਦਿਓ, ਕਿਉਂਕਿ ਜੇਕਰ ਇਹ ਕਿਸੇ ਦਾ ਮੋਟਰਸਾਈਕਲ ਹੈਗਾ ਜੋ ਇਸ ਦਾ ਮਾਲਕ ਹੈਗਾ ਤਾਂ ਉਸ ਤੱਕ ਇਹ ਪਹੁੰਚ ਜਾਵੇ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਅ, ਨੂੰ ਇਹਨਾਂ ਦੇ ਵੱਲੋਂ ਸੂਚਨਾ ਦੇ ਦਿੱਤੀ ਗਈ ਹੈ ਔਰ ਪੁਲਿਸ ਅ, ਦੇ ਵੱਲੋਂ ਹੁਣ ਇਸ ਨੂੰ ਕਦੋਂ ਤੱਕ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ, ਕਿਉਂਕਿ ਕਦੋਂ ਕਿੰਨਾ ਟਾਈਮ ਹੋ ਗਿਆ ਦੱਸਿਆ ਨੂੰ, ਤਾਂ ਕਹਿੰਦੇ ਕਿ ਦੋ ਘੰਟੇ ਹੋ ਗਏ ਆ, ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਹੈ, ਹਜੇ ਤੱਕ ਇੱਥੇ ਪੁਲਿਸ ਦੇ ਮੁਲਾਜ਼ਮ ਜਿਹੜੇ ਆ ਉਹ ਨਹੀਂ ਪਹੁੰਚੇ। ਤਾਂ ਸੱਤ ਵਜੇ ਦੇ। ਤਾਂ ਇਹ ਲਵਾਰਿਸ ਹਾਲਾਤਾਂ ਦੇ ਵਿੱਚ ਮੋਟਰਸਾਈਕਲ ਜਿਹੜਾ ਹੈਗਾ ਇਹ ਪਿੰਡ ਡਿੱਬੀਪੁਰਾ ਤੋਂ ਅ, ਮਿਲਿਆ, ਜਿੱਥੇ ਪਿੰਡ ਵਾਸੀ ਅ, ਜਿਹੜੇ ਆ ਇਸ ਮੋਟਰਸਾਈਕਲ ਨੂੰ ਲੈ ਕੇ ਚਿੰਤਾ ਦੇ ਵਿੱਚ ਹੈ। ਇੱਕ ਸ਼ਖਸ ਨੇ ਰਾਤ ਦੇਖਿਆ ਤਕਰੀਬਨ ਬਾਰਾਂ ਵਜੇ ਦੇ ਕਰੀਬ ਇੱਥੇ ਦੋ ਮੋਟਰਸਾਈਕਲਾਂ ਤੇ ਚਾਰ ਲੋਕ ਆਉਂਦੇ ਆ ਔਰ ਇਸ ਮੋਟਰਸਾਈਕਲ ਨੂੰ ਇੱਥੇ ਹੀ ਛੱਡ ਕੇ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਚਲੇ ਜਾਂਦੇ ਆ। ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਪਤਾ ਲੱਗ ਸਕੇ ਕਿ ਇਹ ਮੋਟਰਸਾਈਕਲ ਜਿਹੜਾ ਹੈਗਾ ਇਹ ਕਿਸ ਦਾ ਹੈਗਾ ਔਰ ਇੱਥੇ ਕਿੰਨਾ ਹਾਲਾਤਾਂ ਦੇ ਵਿੱਚ ਪਹੁੰਚਿਆ। ਧੰਨਵਾਦ।